ਅੰਮ੍ਰਿਤਸਰ ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਕਾਲੇ ਕਨੂਪੁਰ ਵਾਰਡ ਨੰਬਰ 82 ਵਿਖੇ ਕੂੜੇ ਦੇ ਢੇਰ ਲੱਗੇ ਹਨ। ਉੱਥੋਂ ਲੰਘਣ ਵਾਲੇ ਲੋਕ ਗੰਦਗੀ ਭਰੇ ਮਾਹੌਲ ਤੋਂ ਪਰੇਸ਼ਾਨ ਹਨ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਜਲਦ ਤੋਂ ਜਲਦ ਵਾਰਡ ਵਿੱਚ ਲੱਗੇ ਕੂੜੇ ਦੇ ਢੇਰਾਂ ਨੂੰ ਹਟਵਾਇਆ ਜਾਵੇ ਤਾਂ ਜੋ ਉਹਨਾਂ ਨੂੰ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ। ਉਹਨਾਂ ਕਿਹਾ ਕਿ ਜਦੋਂ ਰਾਜਨੀਤਿਕ ਲੋਕਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਹਨ ਤਾਂ ਹੱਥ ਜੋੜ ਕੇ ਕਹਿੰਦੇ ਹਨ ਕਿ ਉਹਨਾਂ ਨੂੰ ਵੋਟ ਪਾਣ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਸਾਰ ਨਹੀਂ ਲਈ ਜਾਂਦੀ।
ਇਹ ਕਾਲੇ ਪਿੰਡ ਆ ਜੀ।
ਅੱਛਾ ਜੀ, ਕੀ ਮੁਸ਼ਕਲ ਕੀ ਇੱਥੇ ਹੋਣਾ?
ਮੁਸ਼ਕਲ ਇਹ ਕੂੜੇ ਦਾ, ਗੱਡੀਆਂ ਬੰਦ ਹੋਈਆਂ ਪਈਆਂ, ਘਰ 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 ਤੁਸੀਂ ਸੜਕਾਂ 'ਤੇ ਗੰਦ ਪਿਆ ਵੇਖਦੇ ਜੇ, ਕੋਈ ਗੱਡੀ ਨਹੀਂ ਆ ਰਹੀ, ਕੋਈ ਸੁਣਾਈ ਨਹੀਂ ਹੋ ਰਹੀ। ਵੇਖੋ ਜੀ, ਉਹਨੇ ਵਾਅਦੇ ਤੇ ਬੜੇ ਕਰਦੇ, ਉਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਹੁਣ ਸਾਰੇ ਬੰਨੇ ਸੜਕਾਂ 'ਤੇ ਗੰਦ ਹੀ ਗੰਦ ਆ। ਗੰਦ ਨਾਲ ਬਿਮਾਰੀਆਂ ਫੈਲਣੀਆਂ, ਹੋਰ ਕੀ ਹੋਣਾ। ਹੁਣ ਇਹ ਸਫਾਈ ਹੋਣੀ ਚਾਹੀਦੀ ਹੈ, ਜਿਹੜਾ ਅੱਗੇ ਗੱਡੀਆਂ ਆਉਂਦੀਆਂ, ਗੱਡੀਆਂ ਆਉਣੀਆਂ ਚਾਹੀਦੀਆਂ। ਸਾਡੀ ਇਹੋ ਬੇਨਤੀ ਹੈ ਆਪਣਾ ਸਰਕਾਰ ਗਾੜੀ, ਅਸੀਂ ਹੋਰ ਨਹੀਂ ਕੋਈ ਕਹਿਣਾ ਚਾਹੁੰਦੇ, ਇੰਨੀ ਗੱਲ ਕਰੀ ਜਾਂਦੇ ਆ।
ਅੰਮ੍ਰਿਤਸਰ ਸ਼ਹਿਰ ਵਿੱਚ ਵੱਖ-ਵੱਖ ਥਾਵਾਂ 'ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਤਸਵੀਰਾਂ ਇੱਕ ਵਾਰ ਜ਼ਰੂਰ ਸਾਂਝੀਆਂ ਕਰਨਾ ਚਾਹਾਂਗੇ ਤੁਹਾਨੂੰ। ਇਸ ਵੇਲੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗੇ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨ। ਵਾਰਡ ਨੰਬਰ 82 ਵਿੱਚ ਅਸੀਂ ਖੜ੍ਹੇ ਹਾਂ ਤੇ ਤੁਸੀਂ ਹਾਲਾਤ ਵੇਖ ਸਕਦੇ ਹੋ, ਉੱਥੋਂ ਦੇ ਕੂੜੇ ਦੇ ਢੇਰ ਲੱਗੇ ਹੋਏ ਹਨ। ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਹੈ ਕਿ ਵਾਰਡ ਕੌਂਸਲਰ ਸੰਦੀਪ ਸਿੰਘ, 82 ਨੰਬਰ ਵਾਰਡ ਦੇ ਕੌਂਸਲਰ ਹਨ ਸੰਦੀਪ ਸਿੰਘ, ਅਤੇ ਉਹਨਾਂ ਦਾ ਇੱਥੇ ਸਾਈਨ ਬੋਰਡ ਵੀ ਲੱਗਾ ਹੋਇਆ ਹੈ। ਸਾਈਨ ਬੋਰਡ ਦੇ ਨੇੜੇ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਕਿ ਲਾਗੇ ਹੀ ਕੌਂਸਲਰ ਦਾ ਬੋਰਡ ਲੱਗਿਆ ਤੇ ਲਾਗੇ ਨਾਲ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਅਸੀਂ ਪਿਛਲੇ ਦਿਨੀ ਵੀ ਸੰਦੀਪ ਸਿੰਘ ਉਹਨਾਂ ਨਾਲ ਫੋਨ 'ਤੇ ਜਦੋਂ ਗੱਲ ਕੀਤੀ ਸੀ, ਉਹਨਾਂ ਨੂੰ ਪੁੱਛਿਆ ਸੀ ਕਿ ਤੁਹਾਡੀ ਵਾਰਡ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ, ਤਾਂ ਉਹਨਾਂ ਨੇ ਉਦੋਂ ਕਿਹਾ ਸੀ ਕਿ ਸਾਰੇ ਸ਼ਹਿਰ ਵਿੱਚ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਤੋ ਸਾਰੇ ਸ਼ਹਿਰ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ ਤਾਂ ਫਿਰ ਇਹਨਾਂ ਦਾ ਵੀ ਇਹੋ ਕਹਿਣਾ ਸੀ ਕਿ ਸਾਡੀ ਵਾਰਡ ਵਿੱਚ ਵੀ ਕੂੜੇ ਦੇ ਢੇਰ ਲੱਗੇ ਹਨ, ਪਰ ਵਾਰਡ ਵਾਸੀ ਜਿਹੜੇ ਹਨ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਜਿਹੜੇ ਇੱਥੇ ਲੋਕ ਲੰਘ ਰਹੇ ਹਨ ਉਹ ਵੀ ਪਰੇਸ਼ਾਨ ਹਨ, ਕਿਉਂਕਿ ਇੱਥੇ ਗੰਦਗੀ ਭਰਿਆ ਮਾਹੌਲ ਹੈ। ਸੋ ਨਗਰ ਨਿਗਮ ਪ੍ਰਸ਼ਾਸਨ ਨੂੰ, ਹਲਕਾ ਐਮਐਲਏ ਨੂੰ ਅਤੇ ਵਾਰਡ ਕੌਂਸਲਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਿਹੜੇ ਵਾਰਡ ਨੰਬਰ 82 ਵਿੱਚ ਵੱਖ-ਵੱਖ ਥਾਵਾਂ 'ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਸੋ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਨਾਲ ਹੀ ਹਲਕਾ ਐਮਐਲਏ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਅਤੇ ਵਾਰਡ ਕੌਂਸਲਰ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ। ਜਿਹੜੇ ਕੂੜੇ ਦੇ ਇੱਥੇ ਢੇਰ ਲੱਗੇ ਹੋਏ ਹਨ ਉਹਨਾਂ ਨੂੰ ਚੁਕਵਾਉਣਾ ਚਾਹੀਦਾ ਹੈ ਤਾਂ ਜੋ ਜਿਹੜੇ ਵਾਰਡ ਨਿਵਾਸੀਆਂ ਨੂੰ ਬਦਬੂ ਭਰੇ ਮਾਹੌਲ ਤੋਂ ਕੁਛ ਨਿਜਾਤ ਮਿਲ ਸਕੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।